ਦੀਦੀ, ਆਹ ਕੀ ਕੀਤਾ ਜੀ? ਸਾਰਾ ਮੇਰਾ ਸੂਟ ਖਰਾਬ ਕਰਕੇ ਰੱਖਤਾ। ਜੇ ਤੁਹਾਨੂੰ ਪਹਿਲਾਂ ਸੂਟ ਦਿੱਤਾ ਤੁਸੀਂ ਉਹ ਵੀ ਖਰਾਬ ਕਰਤਾ, ਆਹ ਵੀ ਸੂਟ ਤੁਸੀਂ ਮੇਰਾ ਖਰਾਬ ਕਰਤਾ।
ਮੇਰੀ ਗੱਲ ਸੁਣੋ, ਸਵੇਰੇ ਸਵੇਰੇ ਨਹੀਂ ਆਈਦਾ ਹੋਈਦਾ। ਮੈਂ ਦੁਕਾਨ ਓਪਨ ਕੀਤੀ ਆ, ਬਾਰਾਂ ਵਜੇ ਤੋਂ ਬਾਅਦ ਆਈਦਾ। ਇੰਨਾ ਨਹੀਂ ਬੋਲੀਦਾ ਹੋਈਦਾ ਦੁਕਾਨ ਤੇ ਆਣ ਕੇ।
ਨਹੀਂ, ਮੈਨੂੰ ਤੁਹਾਡੀ ਸਮਝ ਨਹੀਂ ਲੱਗਦੀ। ਮੇਰਾ ਨਵਾਂ ਸੂਟ ਤੁਸੀਂ ਖਰਾਬ ਕਰਤਾ, ਤੁਹਾਨੂੰ ਪਈ ਵੀ ਸਵੇਰੇ ਸਵੇਰੇ ਆ ਗਈ ਹੈ।
ਉਹ ਤੁਹਾਡੇ ਸਰੀਰ ਦਾ ਫਰਕ ਪੈ ਗਿਆ, ਕੁਛ ਨਹੀਂ ਹੋਇਆ ਸੂਟ ਨੂੰ।
ਤੁਹਾਨੂੰ ਜ਼ਿਆਦਾ ਪਤਾ ਮੇਰੇ ਸਰੀਰ ਦਾ ਫਰਕ ਪਿਆ ਜਾਂ ਕੀ ਹੋਇਆ?
ਮੈਨੂੰ ਪਤਾ ਨਾ, ਮੈਂ ਸੀਨੀ ਹੈ ਨਾ ਕੱਪੜੇ, ਮੈਨੂੰ ਪਤਾ ਕਿ ਪੈ ਗਿਆ ਫਰਕ।
ਆਪਣੇ ਆਪ ਨੂੰ ਤਾਂ ਕਿਹੜੇ ਕਹੀ ਜਾਂਦੇ ਹੋ। ਪਤਾ ਮੈਂ ਕਿੱਡਾ ਮਹਿੰਗਾ ਸੂਟ ਲਿਆ ਸੀ, ਮੈਂ ਕਿਤੇ ਪਾ ਕੇ ਚੱਲੀ ਹਾਂ, ਸਾਰਾ ਮੇਰਾ ਮੂਡ ਖਰਾਬ ਹੋ ਗਿਆ।
ਚਲੋ ਕੋਈ ਨਹੀਂ, ਕਰ ਦਾਂਗੇ ਸਹੀ, ਜਿੰਨਾ ਹੁੰਦਾ ਸਹੀ ਕਰ ਦਾਂਗੇ। ਥੋੜਾ ਜਿਹਾ ਆਪਣਾ ਵੀ ਧਿਆਨ ਰੱਖਿਆ ਕਰੋ ਤੇ ਕੋਈ ਗੱਲ ਨਹੀਂ ਆ।
ਮੈਨੂੰ ਤੁਹਾਡੀ ਸਮਝ ਨਹੀਂ ਲੱਗਦੀ, ਤੁਸੀਂ ਮੇਰੇ ਸਰੀਰ ਦੇ ਪਿੱਛੇ ਪਏ ਹੋ, ਆਪਣਾ ਮੈਂ ਕੀ ਧਿਆਨ ਰੱਖਾਂ?
ਨਹੀਂ ਨਹੀਂ, ਕੋਈ ਗੱਲ ਨਹੀਂ, ਕਰ ਦਾਂਗੇ ਠੀਕ ਹੈ, ਲੜੋ ਨਾ।
ਆਪਣੀ ਗਲਤੀ ਤੁਸੀਂ ਮੰਨਣ ਨਹੀਂ ਡੇ, ਲੜਨਾ ਹੀ ਹੈ ਮੈਂ। ਹੁਣ ਮੈਂ ਕਿਹੜਾ ਸੂਟ ਪਾ ਕੇ ਜਾਵਾਂ? ਕੱਲ ਵੀ ਕੱਪੜੇ ਸਵਾ।
ਕੋਈ ਨਹੀਂ, ਇਹੋ ਸੈੱਟ ਕਰ ਦਿੰਦੇ ਆ, ਟੈਨਸ਼ਨ ਨਾ ਲਓ।
ਅੱਛਾ, ਹੁਣ ਤੁਹਾਡੇ ਕਰਕੇ ਮੈਂ ਲੇਟ ਹੁੰਦੀ ਰਵਾਂ? ਕੱਲ ਵੀ ਨਵੇਂ ਕੱਪੜੇ ਸਵਾਈਦੇ ਆ।
ਨਹੀਂ ਹੁੰਦੇ, ਦਸ ਮਿੰਟ ਲੱਗਣੇ, ਤੁਹਾਡੀ ਠੀਕ ਕਰ ਦਿੰਦੇ ਸੂਟ ਤਾਂ, ਹੁਣੇ ਚੱਲ ਜਿਓ।
ਕਰਕੇ ਦੋ ਛੇਤੀ ਫਿਰ, ਤੇ ਜੇ ਨਹੀਂ ਨਾ ਕਰਨਾ ਤੇ ਮੈਨੂੰ ਪੈਸੇ ਭਰ ਕੇ ਦੋ ਤੇ ਜਾਂ ਮੈਨੂੰ ਸੂਟ ਦੇ ਬਦਲੇ ਸੂਟ
ਠੀਕ ਆ। ਨਹੀਂ ਨਹੀਂ, ਪੈਸੇ ਨਹੀਂ ਭਰਦੇ ਹੁੰਦੇ ਅਸੀਂ, ਅਸੀਂ ਸੂਟ ਦਾ ਸੂਟ ਹੀ ਠੀਕ ਕਰਨੇ ਆ।
ਕਰੋ ਫਿਰ।
ਲੈ ਜਾਓ। ਵੇਖਨੀ ਖੋਲ ਕੇ ਕੀ ਹੋਇਆ ਸੂਟ ਨੂੰ। ਕੁਛ ਨਹੀਂ ਹੋਇਆ, ਚੰਗਾ ਭਲਾ ਸੂਟ ਵਾ, ਐਵੇਂ ਬੋਲੀ ਜਾਂਦੇ ਆਣ ਕੇ ਤੁਸੀਂ ਦੁਕਾਨ।
ਹੁਣ ਨਾ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਬਹਿਣ ਦਾ, ਤੇ ਜਦੋਂ ਸਹੀ ਕਰ ਦੋਗੇ ਨਾ ਤਾਂ ਮੈਨੂੰ ਫੋਨ ਕਰ ਦਿਓ।
ਕੋਈ ਗੱਲ ਨਹੀਂ, ਕਰ ਦਾਂਗੇ ਫੋਨ ਤੁਹਾਨੂੰ, ਕਰ ਦਿੰਦੇ ਸੈੱਟ।
ਕਰ ਵੀ ਦਿਓ।
ਹਾਂ, ਕਰਕੇ ਸੈੱਟ ਨਾ ਤੇ ਤੁਹਾਨੂੰ ਫੋਨ ਕਰ ਦਿੰਦੇ, ਫਿਰ ਤੁਸੀਂ ਆ ਜਿਓ, ਠੀਕ ਹੈ?
ਠੀਕ ਹੈ।